ਰੰਮੀ ਦਾ ਦਿਲ ਗੁਰਜੀਤ ਦੀ ਹਿੱਕ ਵਿੱਚ ਤੇ ਗੁਰਜੀਤ ਦਾ ਦਿਲ ਰੰਮੀ ਦੀ ਛਾਤੀ ਦੇ ਵਿੱਚ ਧੜਕਦਾ ਸੀ। ਉਹ ਇੱਕ ਦੂਜੇ ਨੂੰ ਪੁੱਛ ਕੇ ਹੀ ਸਾਹ ਲੈਂਦੇ ਸਨ। ਵਜੂਦ ਹੀ ਦੋ ਸਨ, ਪਰ ਰੂਹ ਤਾਂ ਉਹਨਾਂ ਦੀ ਇੱਕ-ਮਿੱਕ ਹੀ ਸੀ। ਜਿਸ ਤਰ੍ਹਾਂ ਹਰ ਮਾਂ ਨੂੰ ਨੂੰਹ ਘਰੇ ਆਉਣ ਦੀ ਰੀਝ ਹੁੰਦੀ ਹੈ, ਹਰਬੰਸ ਕੌਰ ਦੀ ਵੀ ਇਹੀ ਰੀਝ ਬੱਝ ਗਈ ਸੀ ਕਿ ਮੇਰੇ ਘਰ ਨੂੰਹ ਆਵੇ। ਉਸ ਨੇ ਹਰਜੀਤ ਅਤੇ ਗੁਰਜੀਤ ਅੱਗੇ ਬਾਤਾਂ ਜਿਹੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਗੁਰਜੀਤ ਤਾਂ ਪਹਿਲਾਂ ਹੀ ਲੱਤ ਚੁੱਕ ਗਿਆ, "ਮੈਂ ਤਾਂ ਬੀਜੀ ਸਾਧ ਬੰਦੈਂ, ਸਾਧ। ਤੂੰ ਹਰਜੀਤ ਨੂੰ ਈ ਵਿਆਹ ਲਈਂ, ਮੇਰੀ ਝਾਕ ਨਾ ਰੱਖ।" ਗੁਰਜੀਤ ਗੱਲ ਟਾਲ ਗਿਆ, ਪਰ ਅਸਲ ਵਿੱਚ ਗੱਲ ਉਸ ਨੇ ਮਾਂ ਤੋਂ ਲੁਕੋ ਰੱਖੀ ਸੀ। ਗੁਰਜੀਤ ਹੋਰਾਂ ਦੇ ਬਾਪ ਸ਼ਾਮ ਸਿੰਘ ਕੋਲ ਚੰਗੀ ਚੋਖੀ ਜ਼ਮੀਨ ਸੀ। ਰਿਸ਼ਤੇ ਤਾਂ ਉਹਨਾਂ ਨੂੰ ਬਥੇਰੇ ਆਉਂਦੇ ਸਨ, ਪਰ ਮੁੰਡੇ ਹੀ ਲੱਤ ਨਹੀਂ ਸੀ ਲਾ ਰਹੇ। ਖ਼ੈਰ, ਹਾੜੇ ਵਾਸਤੇ ਪਾ ਕੇ ਹਰਬੰਸ ਕੌਰ ਨੇ ਹਰਜੀਤ ਸਿੰਘ ਨੂੰ ਵਿਆਹ ਲਈ ਰਾਜ਼ੀ ਕਰ ਲਿਆ। ਉਸ ਦੀਆਂ ਨਜ਼ਰਾਂ ਦੇ ਵਿੱਚ ਹਰਜੀਤ ਸਿੰਘ ਬੜਾ ਹੀ ਨਰਮ ਅਤੇ ਕੋਮਲ ਮੁੰਡਾ ਸੀ। ਉਸ ਦੇ ਉਲਟ ਗੁਰਜੀਤ ਕਤੀਤੀ ਬਹੁਤ ਸੀ। ਬੀ ਏ ਕਰਕੇ ਹਰਜੀਤ ਸਿੰਘ ਨੇ ਮਾਂ ਦੇ ਆਖੇ ਲੱਗ ਕੇ ਵਿਆਹ ਕਰਵਾ ਲਿਆ। ਉਹ ਮਾਂ ਨੂੰ ਕਿਸੇ ਵੀ ਗੱਲ ਤੋਂ ਨਿਰਾਸ਼ ਨਹੀਂ ਸੀ ਦੇਖਣਾ ਚਾਹੁੰਦਾ। ਉਸ ਨੇ ਗੁਰਜੀਤ ਅਤੇ ਰੰਮੀ ਬਾਰੇ ਉਸ ਨੂੰ ਗੁਰਜੀਤ ਅਤੇ ਰੰਮੀ ਬਾਰੇ ਵੀ ਭਲੀ-ਭਾਂਤ ਪਤਾ ਸੀ। ਇਹ ਵੀ ਪਤਾ ਸੀ ਕਿ ਅੜੀਅਲ ਗੁਰਜੀਤ ਮਾਂ-ਪਿਓ ਦੇ ਆਖੇ ਲੱਗ ਕੇ ਕਦੇ ਵੀ ਵਿਆਹ ਨਹੀਂ ਕਰਵਾਵੇਗਾ। ਹਰਜੀਤ ਨਹੀਂ ਸੀ ਚਾਹੁੰਦਾ ਕਿ ਮਾਂ-ਬਾਪ ਦੀ ਕੋਈ ਵੀ ਇੱਛਾ ਅਧੂਰੀ ਰਹੇ। ਉਸ ਨੇ ਸਤਯੁਗੀ ਪੁੱਤਰ ਦਾ ਸਬੂਤ ਦਿੰਦਿਆਂ ਮਾਂ ਦੀ ਪਸੰਦ ਦੀ ਕੁੜੀ ਨਾਲ ਸ਼ਾਦੀ ਰਚਾ ਲਈ ਸੀ। ਹਰਜੀਤ ਦੇ ਘਰਵਾਲੀ ਦਾ ਨਾਂ ਦਲਵਿੰਦਰ ਕੌਰ ਸੀ, ਪਰ ਪੇਕੇ ਘਰ ਵਿੱਚ ਉਸ ਨੂੰ ਡਾਲੀ ਆਖ ਕੇ ਹੀ ਬੁਲਾਉਂਦੇ ਸਨ। ਪੜ੍ਹੀ-ਲਿਖੀ ਡਾਲੀ ਵੀ ਬਹੁਤ ਤੇ ਨੇਕ ਪਰਉਪਕਾਰੀ ਕੁੜੀ ਸੀ। ਉਹ ਹਰਜੀਤ ਦੇ ਮਾਂ-ਪਿਓ ਨੂੰ ਆਪਣੇ ਸਕੇ ਮਾਂ-ਪਿਓ ਨਾਲੋਂ ਵੱਧ ਮੋਹ-ਪਿਆਰ ਕਰਦੀ ਅਤੇ ਸਤਿਕਾਰ ਦਿੰਦੀ ਸੀ। ਡਾਲੀ ਹਰਜੀਤ ਨਾਲੋਂ ਸਾਲ ਕੁ ਛੋਟੀ ਸੀ, ਪਰ ਗੁਰਜੀਤ ਦੀਆਂ ਸ਼ਰਾਰਤਾਂ ਕਾਰਨ ਉਹ ਉਸ ਨੂੰ ਨਿੱਕੇ ਭਰਾ ਵਾਂਗੂੰ ਝਿੜਕ ਵੀ ਦਿੰਦੀ ਸੀ। ਗੁਰਜੀਤ ਵੀ ਉਸ ਨਾਲ ਕੋਈ ਬਦਤਮੀਜ਼ੀ ਵਾਲੀ ਗੱਲ ਨਾ ਕਰਦਾ। ਉਸ ਦਾ ਘੂਰਿਆ-ਝਿੜਕਿਆ ਪਰ ਹੱਸ ਕੇ ਪ੍ਰਵਾਨ ਕਰ ਲੈਂਦਾ ਅਤੇ ਹੱਸ ਕੇ ਹੀ ਅੱਗੇ ਤੁਰ ਜਾਂਦਾ। ਡਾਲੀ ਨੂੰ ਗੁਰਜੀਤ ਅਤੇ ਰੰਮੀ ਦੇ ਸੰਬੰਧਾਂ ਬਾਰੇ ਕੋਈ ਜਾਣਕਾਰੀ ਨਹੀਂ ਸੀ।
ਜੇ ਡਾਲੀ ਗੁਰਜੀਤ ਨੂੰ ਹਾਸੇ-ਮਜ਼ਾਕ ਵਿੱਚੋਂ ਕਿਤੋਂ ਰਿਸ਼ਤਾ ਕਰਵਾਉਣ ਦੀ ਗੱਲ ਜਿਹੀ ਕਰਦੀ ਤਾਂ ਉਹ ਅੱਗੇ ਵਾਂਗ ਘੜਿਆ-ਘੜਾਇਆ ਉੱਤਰ ਮੋੜਦਾ। "ਅਸੀਂ ਤਾਂ ਫ਼ਕੀਰ ਲੋਕ ਆਂ ਭਾਬੀਏ, ਤੂੰ ਸਾਨੂੰ ਨਰੜਨ ਬਾਰੇ ਨਾ ਸੋਚ। ਬੀਜੀ ਨੂੰ ਨੂੰਹ ਚਾਹੀਦੀ ਸੀ ਤੇ ਉਹ ਤੂੰ ਆ ਈ ਗਈ। ਜਿੰਨਾ ਕੁ ਰੱਬ ਦਿੰਦੈ, ਉਸ 'ਤੇ ਬੰਦੇ ਨੂੰ ਸਬਰ ਕਰਨਾ ਚਾਹੀਦਾ ਐ ਤੇ ਨਹੀਂ ਤਾਂ ਮੂੰਹ ਅੱਡੇ ਤੋਂ ਮੱਖੀਆਂ ਈ ਪੈਂਦੀਆਂ ਨੇ। ਸਾਡੇ ਡੇਰੇ ਤੋਂ ਦੂਰ ਐ ਭਾਬੋ ਰਾਣੀਏ, ਤੂੰ ਈ ਜਿਉਂਦੀ-ਵੱਸਦੀ ਰਹਿ। ਬੀਜੀ ਦੀ ਨੂੰਹ ਲਿਆਉਣ ਦੀ ਰਿਹਾੜ ਸੀ, ਸੋ ਪੂਰੀ ਹੋ ਗਈ। ਹੁਣ ਬੀਜੀ ਨੂੰ ਆਖ ਸਬਰ ਕਰੇ। ਦੋ ਨੂੰਹਾਂ ਨਾਲ ਬੀਜੀ ਤੰਗ ਹੋਣਗੇ।" ਉਹ ਟਿੱਚਰ ਕਰਕੇ ਅੱਗੇ ਲੰਘ ਜਾਂਦਾ। "ਜਿਸ ਦਿਨ ਸੰਗਲ ਪਾਉਣ 'ਤੇ ਆ ਗਈ, ਤੇਰੀ ਮੈਂ ਇੱਕ ਨੀ ਸੁਣਨੀ ਦਿਉਰਾ, ਨਰੜ ਕੇ ਹੀ ਦਮ ਲਵਾਂਗੀ। ਮੈਂ ਅਜੇ ਸੋਚਦੀ ਆਂ, ਦਿਉਰ ਨਿਆਣੈ, ਇਸ ਕਰਕੇ ਤੈਨੂੰ ਛੋਟ ਦਿੰਨੀ ਆਂ। ਆਉਂਨੀ ਆਂ।" ਡਾਲੀ ਵੀ ਅੱਗੋਂ ਗੁਰਜੀਤ ਦੀ ਤਹਿ ਲਾ ਦਿੰਦੀ। ਉਹ ਦਿਉਰ-ਭਰਜਾਈ ਹੱਸਦੇ-ਖੇਡਦੇ ਰਹਿੰਦੇ। ਉਹਨਾਂ ਦਾ ਪਰਿਵਾਰ ਬੜਾ ਖੁਸ਼ਹਾਲ ਤੇ ਰੰਗੀ ਵੱਸ ਰਿਹਾ ਸੀ। ਪਰ ਹੱਸਦੇ-ਵੱਸਦੇ ਘਰ 'ਤੇ ਪਾਵੀਂ ਉਦੋਂ ਟੁੱਟੀ, ਜਦੋਂ ਮੋਟਰਸਾਈਕਲ 'ਤੇ ਸ਼ਹਿਰ ਗਏ ਹਰਜੀਤ ਦਾ ਟਰੱਕ ਨਾਲ ਐਕਸੀਡੈਂਟ ਹੋ ਗਿਆ। ਸੱਟਾਂ ਨਾਲ ਪਰੋਇਆ ਗਿਆ ਸੀ। ਬਾਹਰਲੀਆਂ ਸੱਟਾਂ ਦਾ ਤਾਂ ਡਾਕਟਰ ਕੋਈ ਬਹੁਤ ਫ਼ਿਕਰ ਨਹੀਂ ਕਰ ਰਹੇ ਸਨ, ਪਰ ਛਾਤੀ ਵਾਲੀ ਸੱਟ ਅਤਿਅੰਤ ਘਾਤਕ ਤੇ ਅੰਦਰੂਨੀ ਸੱਟ ਕਾਰਨ ਅੰਦਰ ਖ਼ੂਨ ਪੈ ਰਿਹਾ ਸੀ। ਹਾਦਸੇ ਬਾਰੇ ਸੁਣ ਕੇ ਸਾਰੇ ਟੱਬਰ ਦਾ ਦਿਲ ਮੁੱਠੀ ਦੇ ਵਿੱਚ ਆ ਗਿਆ। ਜਦ ਉਹਨਾਂ ਨੇ ਹਸਪਤਾਲ ਵਿੱਚ ਜਾ ਕੇ ਹਰਜੀਤ ਨੂੰ ਵੇਖਿਆ ਤਾਂ ਉਹ ਪੱਟੀਆਂ ਦੇ ਨਾਲ ਮੜ੍ਹਿਆ ਪਿਆ ਸੀ। ਥਾਂ-ਥਾਂ ਤੋਂ ਖ਼ੂਨ ਸਿੰਮ ਕੇ ਸੁੱਕ ਚੁੱਕਿਆ ਸੀ। ਹਰਬੰਸ ਕੌਰ ਦੇ ਦਿਲ ਵਿੱਚੋਂ ਕਸੀਸ ਉੱਠੀ, ਆਤਮਾ ਵਿੱਚੋਂ ਬਿਰਲਾਪ ਉੱਠਿਆ, ਸੋਹਣਾ ਸੁਨੱਖਾ ਪੁੱਤ ਕਿਹੜੇ ਬੁਰੇ ਹਾਲੀਂ ਪਿਆ ਸੀ। ਉਸ ਨੂੰ ਹੋਸ਼ ਵੀ ਨਹੀਂ ਸੀ। ਹਰਜੀਤ ਨੂੰ ਗਲੂਕੋਜ਼, ਇੱਥੋਂ ਤੱਕ ਕਿ ਖ਼ੂਨ ਵੀ ਚਾੜ੍ਹਿਆ ਜਾ ਰਿਹਾ ਸੀ। ਹਰਬੰਸ ਇੱਕ ਲੱਤ ਦੇ ਉੱਪਰ ਅਰਦਾਸਾਂ ਕਰ ਰਹੀ ਸੀ। ਹਰਜੀਤ ਦੀ ਸੁੱਖ ਮੰਗ ਰਹੀ ਸੀ। ਡਾਲੀ ਵੀ ਸੱਚੇ ਪਾਤਸ਼ਾਹ ਅੱਗੇ ਖੜ੍ਹੀ ਅਰਜ਼ੋਈਆਂ ਕਰ ਰਹੀ ਸੀ। ਸ਼ਾਮ ਸਿੰਘ ਚੁੱਪ-ਚਾਪ ਕੰਧ ਨਾਲ ਬੈਠਾ ਲੱਗਿਆ ਬੈਠਾ ਸੀ। ਜ਼ਿੰਦਗੀ ਅਤੇ ਮੌਤ ਨਾਲ ਘੋਲ ਕਰਦਿਆਂ ਤੀਜੇ ਦਿਨ ਹਰਜੀਤ ਸਿੰਘ ਦੀ ਨਬਜ਼ ਖੜ੍ਹ ਗਈ।
ਮਾਂ ਦਾ ਗੱਭਰੂ ਪੁੱਤ ਲਾਸ਼ ਬਣ ਕੇ ਪਿਆ ਸੀ। ਮਾਂ ਤਾਂ ਗੱਭਰੂ ਪੁੱਤ ਦੀ ਲਾਸ਼ ਦੇਖ ਕੇ ਡਿੱਗ ਕੇ ਹਾਲੋਂ ਬੇਹਾਲ ਹੋ ਗਈ। "ਵਾਰੀ ਮੇਰੀ ਸੀ ਵੇ ਪੁੱਤ, ਤੂੰ ਮੇਰੀ ਵਾਰੀ ਕਾਹਨੂੰ ਲੈ ਗਿਆ?" ਉਸਨੇ ਮੇਰੇ ਪੁੱਤ ਦਾ ਮੱਥਾ ਉਸਨੇ ਪੁੱਤ ਦਾ ਮੱਥਾ ਪਲੋਸਦਿਆਂ ਮਿਹਣਾ ਦਿੱਤਾ, "ਵੇ ਤੂੰ ਕਾਹਲੀ ਕਿਉਂ ਕਰ ਗਿਆ ਵੇ ਸੋਹਣਿਆ ਪੁੱਤਾ? ਵੇ ਤੂੰ ਤਾਂ ਮੇਰੀ ਡਾਲੀ ਨਾਲ ਵੀ ਨਾਇਨਸਾਫ਼ੀ ਕਰ ਗਿਆ, ਉਜਾੜ ਕੇ ਸੁੱਟ ਗਿਆ।" ਉਸ ਦੇ ਕੀਰਨੇ ਕੰਧਾਂ ਵਾਂਗ ਪਾੜ ਰਹੇ ਸਨ। "ਵੇ ਮੈਂ ਤਾਂ ਤੁਹਾਨੂੰ ਦੁਨੀਆਂ ਤੋਂ ਲੁਕੋ-ਲੁਕੋ ਕੇ ਪਾਲਿਆ ਸੀ, ਵੇ ਮੇਰੇ ਹਰਜੀਤਿਆ ਸ਼ੇਰਾ। ਵੇ ਤੂੰ ਮਾਂ ਤੋਂ ਕਿਹੜਾ ਬਦਲਾ ਲੈ ਲਿਆ, ਵੇ ਮੇਰਿਆ ਸੋਹਣਿਆ ਪੁੱਤਾ।" ਗੁਰਜੀਤ ਨੇ ਮਾਂ ਦਾ ਮੋਢਾ ਆ ਨੱਪਿਆ ਤੇ ਮਾਂ ਨੂੰ ਧਰਵਾਸ ਦੇਣ ਦੀ ਕੋਸ਼ਿਸ਼ ਕੀਤੀ। ਸ਼ਾਮ ਨੂੰ ਜਦੋਂ ਹਰਜੀਤ ਦਾ ਸੰਸਕਾਰ ਕੀਤਾ ਤਾਂ ਸਾਰੇ ਪਿੰਡ ਦੇ ਚੁੱਲ੍ਹੇ ਬਲਣੇ ਬੰਦ ਹੋ ਗਏ। ਸਾਰੇ ਪਿੰਡ ਵਿੱਚ ਸੋਗ ਹੀ ਵਰਿਆ ਹੋਇਆ ਸੀ। ਚਿੜੀ ਵੀ ਨਹੀਂ ਸੀ ਚੂਕ ਰਹੀ। ਤੀਜੇ ਦਿਨ ਫੁੱਲ ਚੁਗੇ ਗਏ। ਪੁੱਤ ਦੇ ਫੁੱਲ ਪਾਉਣ ਲਈ ਮਾਂ ਜ਼ਿੱਦ ਕਰਕੇ ਨਾਲ ਗਈ ਸੀ। ਡਾਲੀ ਨੇ ਫਲੌਦੀ ਅਤੇ ਉਦਾਸ ਚੁੱਪ ਧਾਰੀ ਹੋਈ ਸੀ। ਹਰਜੀਤ ਦੇ ਭੋਗ ਤੋਂ ਬਾਅਦ ਹਰਬੰਸ ਕੌਰ ਨੇ ਹਰਜੀਤ ਦੇ ਸਹੁਰੇ ਨੂੰ ਰੋਕ ਲਿਆ। ਉਸ ਵਿੱਚ ਹੁਣ ਕੋਈ ਕਣ-ਕੰਡਾ ਬਾਕੀ ਨਹੀਂ ਸੀ ਬਚਿਆ। ਉਸ ਦੀਆਂ ਅੱਖਾਂ ਬੁਝ ਗਈਆਂ ਸਨ ਅਤੇ ਹੁਣ ਉਹ ਕੰਧਾਂ ਨੂੰ ਹੱਥ ਪਾ-ਪਾ ਕੇ ਤੁਰਦੀ ਸੀ। "ਹੁਣ ਡਾਲੀ ਦਾ ਕੀ ਕਰੀਏ ਉਜਾਗਰ ਸਿਆਂ?" ਉਜਾਗਰ, ਜੋ ਕਿ ਡਾਲੀ ਦੇ ਪਿਤਾ ਜੀ ਸਨ, ਸਾਹ ਹਰਬੰਸ ਕੌਰ ਦੀ ਛਾਤੀ ਵਿੱਚ ਖੜਕ ਰਹੇ ਸਨ। "ਜਿਸ ਦਿਨ ਡਾਲੀ ਦਾ ਰਿਸ਼ਤਾ ਕੀਤਾ ਸੀ ਹਰਬੰਸ ਕੁਰੇ, ਮੈਂ ਤਾਂ ਉਸੇ ਦਿਨ ਈ ਇਹਨੂੰ ਤੁਹਾਡੀ ਧੀ ਬਣਾ ਦਿੱਤਾ ਸੀ। ਮੈਨੂੰ ਵੀ ਕੁਝ ਸੁੱਝਦਾ ਨਹੀਂ, ਹਰਜੀਤ ਸਿਉਂ ਮੈਨੂੰ ਪੁੱਤਰਾਂ ਨਾਲੋਂ ਘੱਟ ਨਹੀਂ ਸੀ। ਉਹ ਮੋਹ-ਖੋਰਾ ਤਾਂ ਮੈਥੋਂ ਪੁੱਤਰਾਂ ਨਾਲੋਂ ਵੀ ਵੱਧ ਲੈਂਦਾ ਸੀ। ਮੈਂ ਤੁਹਾਡੀ ਰਾਏ ਨਾਲ ਈ ਚੱਲਣੈ। ਤੁਹਾਡੇ ਤੋਂ ਇੱਕ ਇੰਚ ਵੀ ਬਾਹਰ ਨਹੀਂ। ਹਰਬੰਸ ਕੁਰੇ, ਤੁਸੀਂ ਸ਼ਾਮ ਸਿਉਂ ਨਾਲ ਸਲਾਹ-ਮਸ਼ਵਰਾ ਕਰ ਲਓ। ਮੈਨੂੰ ਤੁਹਾਡਾ ਆਖਿਆ ਮਨਜ਼ੂਰ ਐ। ਜੋ ਫ਼ੈਸਲਾ ਤੁਸੀਂ ਕਰੋਗੇ, ਡਾਲੀ ਦੇ ਭਲੇ ਲਈ ਹੀ ਕਰੋਗੇ, ਮੈਨੂੰ ਪਤੈ।" ਹਫ਼ਤੇ ਬਾਅਦ ਸਲਾਹ ਕਰਕੇ ਸ਼ਾਮ ਸਿੰਘ ਤੇ ਹਰਬੰਸ ਕੌਰ ਨੇ ਪੰਚਾਇਤ ਇਕੱਠੀ ਕਰ ਲਈ। "ਮੇਰੀ ਮੰਨੋ, ਲਿਆਕਤ ਵਾਲੀ ਕੁੜੀ ਐ, ਇਹਨੂੰ ਆਪਣੇ ਗੁਰਜੀਤ ਦੇ ਘਰ ਬਿਠਾ ਦਿਓ। ਇਹੋ ਜਿਹੀ ਸਿਆਣੀ ਕੁੜੀ ਚੰਗੀ ਕਿਸਮਤ ਨਾਲ ਈ ਮਿਲਦੀ ਐ।"
ਸ਼ਾਮ ਸਿਆਂ, ਸਰਪੰਚ ਨੇ ਸਿਆਣੀ ਮੱਤ ਦਿੱਤੀ। ਉਹ ਤਾਂ ਸਾਨੂੰ ਵੀ ਪਤਾ ਈ ਐ ਸਰਪੰਚਾ, ਪਰ ਜੇ ਗੁਰਜੀਤ ਮੰਨੂਗਾ ਤਾਂ ਈ ਐ ਨਾ। ਉਹਨੂੰ ਲਿਆਓ, ਮਨਾ ਤਾਂ ਅਸੀਂ ਲੈਂਦੇ ਆਂ। ਗੁਰਜੀਤ ਨੂੰ ਸੱਦ ਲਿਆਂਦਾ ਗਿਆ। ਘਰ ਦੀ ਇੱਜ਼ਤ ਐ ਗੁਰਜੀਤ ਸਿਆਂ, ਇਹੋ ਜਿਹੇ ਜੀਅ ਚੰਗੇ ਕਰਮਾਂ ਨਾਲ ਈ ਮਿਲਦੇ ਨੇ। ਅੱਜ ਨਹੀਂ ਤਾਂ ਕੱਲ੍ਹ ਵਿਆਹ ਤਾਂ ਤੂੰ ਵੀ ਕਰਵਾਉਣਾ ਈ ਐ। ਜੇ ਘਰ ਦੀ ਇੱਜ਼ਤ ਨੂੰ ਘਰ ਵਿੱਚ ਹੀ ਰੱਖਿਆ ਜਾਵੇ, ਇਹਦੇ ਨਾਲ ਦੀ ਰੀਸ ਨਹੀਂ। ਨਾਲੇ ਗੁਰਜੀਤ ਸਿੰਘ ਨੂੰ ਪਤਾ ਈ ਐ ਵੀ ਵਿਚਾਰੀ ਨੇ ਅੱਜ ਤੱਕ ਕੰਡੇ ਜਿੰਨੀ ਤਕਲੀਫ਼ ਨਹੀਂ ਦਿੱਤੀ। ਸਾਨੂੰ ਮਾਂ-ਬਾਪ ਤੋਂ ਵੱਧ ਸਮਝਦੀ ਐ। ਇਹਨੂੰ ਧੱਕ ਕੇ ਤਾਂ ਅਸੀਂ ਪਾਪ ਹੀ ਕਮਾਵਾਂਗੇ ਸਰਪੰਚਾ, ਸ਼ਾਮ ਸਿੰਘ ਬੋਲਿਆ। ਉਹ ਬਹੁਤ ਹੀ ਘੱਟ ਬੋਲਣ ਵਾਲਾ ਬੰਦਾ ਸੀ, ਪਰ ਅੱਜ ਡਾਲੀ ਕਰਕੇ ਉਹ ਭਾਵਨਾ ਵੱਸ ਬੋਲ ਗਿਆ ਸੀ। ਉਸਦਾ ਮਨ ਨੂੰਹ ਪੁੱਤ ਨੂੰ ਦੇਖ ਕੇ ਉਸਦਾ ਮਨ ਪੂਰਾ ਛਲਣੀ ਹੋਇਆ ਪਿਆ ਸੀ। ਜਦ ਇਸ ਬਾਰੇ ਗੁਰਜੀਤ ਨਾਲ ਗੱਲਬਾਤ ਕੀਤੀ ਤਾਂ ਉਹ ਵੀ ਮਾਂ-ਬਾਪ ਦੀ ਚੁੱਪ ਦੇ ਵਿੱਚ ਚੁੱਪ ਹੀ ਵੱਟ ਗਿਆ। ਪਰ ਰੰਮੀ ਬਾਰੇ ਸੋਚ-ਸੋਚ ਕੇ ਉਸਦਾ ਦਿਮਾਗ ਬਿਲਕੁਲ ਜਾਮ ਹੀ ਹੋ ਚੁੱਕਿਆ ਸੀ। ਉਸਨੂੰ ਕੁਝ ਵੀ ਨਹੀਂ ਸੀ ਸੁੱਝ ਰਿਹਾ। ਪਰ ਉਹ ਇੰਨੀ ਗੱਲ ਜ਼ਰੂਰ ਸੋਚ ਰਿਹਾ ਸੀ ਕਿ ਕੀ ਬਣੂਗਾ ਰੰਮੀ ਨਾਲ ਕੀਤੇ ਕੌਲ-ਕਰਾਰਾਂ ਦਾ? ਕੀ ਕਰੂੰਗਾ ਉਸ ਨਾਲ ਕੀਤੇ ਵਾਅਦਿਆਂ ਦਾ? ਕੀ ਬਣੂਗਾ ਰੰਮੀ ਦਾ? ਪਰ ਗੁਰਜੀਤ ਸਿਆਂ, ਇੱਕ ਪਾਸਾ ਤੈਨੂੰ ਰੱਖਣਾ ਈ ਪੈਣਾ। ਜੇ ਇੱਧਰ ਝਾਕਦਾਂ ਤਾਂ ਤਿੰਨ ਰੂਹਾਂ ਦੁਖੀ ਬੈਠੀਆਂ ਨੇ, ਜੇ ਰੰਮੀ ਵੱਲ ਝਾਕਦਾਂ ਤਾਂ ਉਹ ਵੀ ਦੁਖੀ ਐ। ਹੁਣ ਤੇਰਾ ਕੰਮ ਐ ਕਿ ਤਿੰਨ ਰੂਹਾਂ ਨੂੰ ਸੰਤੁਸ਼ਟ ਕਰਨਾ ਕਿ ਇੱਕ ਰੂਹ ਨੂੰ। ਇੱਕ ਪਾਸਾ ਤੈਨੂੰ ਨਿਰਾਸ਼ ਕਰਨਾ ਈ ਪੈਣਾ। ਜਦ ਉਹ ਮਾਂ-ਬਾਪ ਤੇ ਡਾਲੀ ਵੱਲ ਦੇਖਦਾ ਤਾਂ ਉਹਨਾਂ ਦੇ ਦੁੱਖਾਂ ਦਾ ਪਲੜਾ ਉਸਨੂੰ ਭਾਰੀ ਲੱਗਦਾ। ਗੁਰਜੀਤ ਦੀ ਚੁੱਪ ਦੇਖ ਕੇ ਪੰਚਾਇਤ ਨੇ ਡਾਲੀ ਨੂੰ ਗੁਰਜੀਤ ਦੇ ਘਰ ਬਿਠਾਉਣ ਦਾ ਫੈਸਲਾ ਸਰਬਸੰਮਤੀ ਨਾਲ ਹੀ ਦੇ ਦਿੱਤਾ। ਪੰਚਾਇਤ ਦਾ ਫੈਸਲਾ ਸੁਣ ਕੇ ਉਹ ਦੋ ਚਿੱਤੀ ਵਿੱਚ ਰੰਮੀ ਦੇ ਕੋਲ ਚਲਿਆ ਗਿਆ। ਜੇ ਸੰਤ ਮਹਾਂਪੁਰਖਾਂ ਦੀ ਗੱਲ ਮੰਨੀ ਜਾਵੇ ਤਾਂ ਮਾਂ-ਬਾਪ ਨੂੰ ਸੰਤੁਸ਼ਟ ਰੱਖਣਾ ਤੁਹਾਡਾ ਸਭ ਤੋਂ ਵੱਡਾ ਇਖਲਾਕੀ ਤੇ ਦੁਨਿਆਵੀ ਫਰਜ਼ ਹੈ। ਜੇ ਤੁਹਾਨੂੰ ਮਾਂ-ਬਾਪ ਤੇ ਤੇ ਭਰਜਾਈ ਦੇ ਦੁੱਖ ਕਾਰਨ ਮੈਨੂੰ ਛੱਡਣਾ ਵੀ ਪਵੇ ਤਾਂ ਮੈਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਵੀ ਉਲਾਂਭਾ ਨਹੀਂ ਦੇਵਾਂਗੀ। ਆਪਣੇ ਫਰਜ਼ਾਂ ਕਾਰਨ ਮੈਂ ਆਪਣੇ ਹਰ ਅਰਮਾਨ ਦੀ ਬਲੀ ਦੇ ਸਕਦੀ ਹਾਂ। ਸਿਰੜ ਵਾਲੇ ਬੰਦਿਆਂ ਨੇ ਫਰਜ਼ ਅੱਗੇ ਤੇ ਅਰਮਾਨ ਤੇ ਸੱਧਰਾਂ ਪਿੱਛੇ ਰੱਖੀਆਂ ਨੇ। ਮੇਰੇ ਵੱਲੋਂ ਨਿਸ਼ਚਿੰਤ ਹੋ ਕੇ ਤੁਸੀਂ ਪੰਚਾਇਤ ਦਾ ਫੈਸਲਾ ਸਿਰ ਮੱਥੇ ਮੰਨੋ।
ਪੰਚਾਇਤ ਰੱਬ ਵਰਗੀ ਹੁੰਦੀ ਐ। ਤੁਹਾਡੀ ਮਜਬੂਰੀ ਅਤੇ ਫ਼ਰਜ਼ ਅੱਗੇ ਰੱਖ ਕੇ ਇਮਾਨਦਾਰੀ ਨਾਲ ਇੱਕ ਵਾਅਦਾ ਕਰਦੀ ਹਾਂ ਕਿ ਜੇ ਆਪਾਂ ਕਿਸੇ ਮੋੜ 'ਤੇ ਮਿਲੇ ਵੀ ਤਾਂ ਕਾਲਜ ਦੀ ਇੱਕ ਚੰਗੀ ਦੋਸਤ ਹੋਣ ਦੇ ਨਾਂ 'ਤੇ ਹੀ ਮਿਲੂੰਗੀ ਤੇ ਜ਼ਿੰਦਗੀ ਵਿੱਚ ਕਦੇ ਵੀ ਤੁਹਾਡੀ ਜ਼ਿੰਦਗੀ ਵਿੱਚ ਦਖ਼ਲ ਨਹੀਂ ਦੇਵਾਂਗੀ। ਹਰਜੀਤ ਵੀਰ ਜੀ ਦੇ ਹਾਦਸੇ ਕਾਰਨ ਆਪਣੀ ਜ਼ਿੰਦਗੀ ਦੀ ਗੱਡੀ ਪਲਟੀ। ਤੁਹਾਡਾ ਕੋਈ ਦੋਸ਼ ਨਹੀਂ। ਨਾ ਦੋਸ਼ ਮਾਂ-ਬਾਪ ਦਾ ਤੇ ਨਾ ਭੈਣ ਡਾਲੀ ਦਾ। ਇਹ ਤਾਂ ਸਾਰਾ ਦੋਸ਼ ਆਪਣੇ ਕਰਮਾਂ ਤੇ ਸੰਜੋਗਾਂ ਦਾ ਹੈ। ਗੁਰਜੀਤ, ਕਿਸੇ 'ਤੇ ਕੋਈ ਸ਼ਿਕਵਾ ਨਹੀਂ। ਰੰਮੀ ਦੇ ਆਖਣ 'ਤੇ ਗੁਰਜੀਤ ਕੁਝ ਹਲਕਾ ਜਿਹਾ ਹੋ ਗਿਆ ਤੇ ਚੁੱਪ ਵੱਟੀ ਘਰ ਨੂੰ ਤੁਰ ਪਿਆ। ਆਖ਼ਰੀ ਵਾਰ ਗਲਵੱਕੜੀ ਵੀ ਨਹੀਂ ਪਾਵੇਂਗਾ ਸੱਜਣਾ? ਰੰਮੀ ਨੇ ਦੋਫਾੜ ਹੋਏ ਦਿਲ ਦੀ ਖ਼ਾਹਿਸ਼ ਦੱਸੀ। ਗੁਰਜੀਤ ਨੇ ਉਸਨੂੰ ਗਲਵੱਕੜੀ ਦੇ ਵਿੱਚ ਲੈ ਲਿਆ। ਉਸ ਦਾ ਮਨ ਕਿਨਾਰਿਆਂ ਤੱਕ ਕਟੋਰੇ ਵਾਂਗ ਭਰਿਆ ਪਿਆ ਸੀ। ਜਦ ਉਹ ਘਰ ਆਇਆ ਤਾਂ ਮਾਂ ਰੱਬ ਅੱਗੇ ਕਿਸੇ ਸ਼ੁਕਰਾਨੇ ਵਿੱਚ ਆਕਾਸ਼ ਵੱਲ ਨੂੰ ਮੂੰਹ ਕਰੀ ਹੱਥ ਜੋੜੀ ਬੈਠੀ ਸੀ। ਗੁਰਜੀਤ ਨੂੰ ਮਹਿਸੂਸ ਹੋਇਆ ਕਿ ਅੰਨ੍ਹਾ ਬੋਲਾ ਰੱਬ ਕਿਸੇ ਦੀ ਸੁਣਦਾ ਸੀ ਜਾਂ ਬੇਪਰਵਾਹ ਸੀ। ਫੇਰ ਉਸ ਨੇ ਡਾਲੀ ਵੱਲ ਨਜ਼ਰ ਮਾਰ ਕੇ ਇੱਕ ਵਾਰ ਫੇਰ ਘੁੱਟ ਵੱਟ ਲਈ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।